ਕੱਲ੍ਹ ਇੱਕ ਪਰਿਵਾਰ ਦੇ ਵਿੱਚ ਬੈਠੇ ਸੀ, ਉਸ ਪਰਿਵਾਰ ਦੇ ਨਾਲ ਗੱਲਾਂ ਕਰਦਿਆਂ ਆਉਣ ਵਾਲੇ ਰੱਖੜੀ ਦੇ ਤਿਉਹਾਰ ਬਾਰੇ ਗੱਲ ਚੱਲ ਪਈ ਤੇ ਗੱਲਾਂ ਗੱਲਾਂ ਵਿੱਚ ਪੁੱਛ ਲਿਆ ਉਸ ਨੌਜਵਾਨ ਨੂੰ ਕਿ ਕਾਕਾ, ਤੁਹਾਡੇ ਭੂਆ ਜੀ ਉਹ ਵੀ ਆਉਣਗੇ ਰੱਖੜੀ ਤੇ? ਤਾਂ ਉਸ ਨੌਜਵਾਨ ਦੀ ਗੱਲ ਨੇ ਮਾਣੋ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਉਹ ਨੌਜਵਾਨ ਕਹਿਣ ਲੱਗਾ, ਅੰਕਲ ਜੀ, ਇੰਨਾ ਲੰਮਾ, ਇੰਨਾ ਦੂਰ ਦੀਆਂ ਰਿਸ਼ਤੇਦਾਰੀਆਂ 'ਚ ਵਰਤਿਆ ਨਹੀਂ ਜਾਂਦਾ। ਅੱਜ ਕੱਲ੍ਹ ਦੀ ਭੱਜ ਦੌੜ ਦੀ ਜ਼ਿੰਦਗੀ ਦੇ ਵਿੱਚ ਬਿਜ਼ੀ ਇੰਨੇ ਆ ਕਿ ਇੰਨੇ ਦੂਰ ਦੇ ਰਿਸ਼ਤੇਦਾਰਾਂ ਦੇ ਨਾਲ ਨਿਭਿਆ ਨਹੀਂ ਜਾਂਦਾ। ਮੈਨੂੰ ਉਹ ਬਜ਼ੁਰਗਾਂ ਦੀ ਆਖੀ ਹੋਈ ਗੱਲ ਯਾਦ ਆ ਗਈ, ਧੀ ਜੰਮੀ ਭੈਣ ਵਿਸਰੀ ਤੇ ਭੂਆ ਕਿਹਦੇ ਚਿੱਤ। ਸੱਚੀ ਲੋਕ ਭੂਆ ਨੂੰ, ਭੈਣਾਂ ਨੂੰ ਭੁੱਲਦੇ ਜਾਂਦੇ ਆ। ਗੱਲ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਜੀ।